ਪਾਠ 20ਵਾਂ, ਅਗੇਤਰ ਪਿਛੇਤਰ। ਅਗੇਤਰ। ਅਗੇਤਰ ਸ਼ਬਦ ਦਾ ਸ਼ਾਬਦਿਕ ਅਰਥ ਹੈ ਅੱਗੇ ਵਧਣਾ। ਅਜਿਹੇ ਸ਼ਬਦ ਜੋ ਮੂਲ ਸ਼ਬਦਾਂ ਦੇ ਅੱਗੇ ਲੱਗ ਕੇ ਨਵੇਂ ਸ਼ਬਦਾਂ ਦੀ ਰਚਨਾ ਕਰਦੇ ਹਨ, ਉਹ ਅਗੇਤਰ ਅਖਵਾਉਂਦੇ ਹਨ। ਅਗੇਤਰ ਕੇਵਲ ਚਿੰਨ੍ਹ ਮਾਤਰ ਹੁੰਦੇ ਹਨ। ਇਹ ਆਪਣੇ ਆਪ ਵਿੱਚ ਪੂਰੇ ਸ਼ਬਦ ਨਹੀਂ ਹੁੰਦੇ। ਇਹ ਕੇਵਲ ਸਾਰਥਕ ਸ਼ਬਦਾਂ ਦੇ ਅੱਗੇ ਲੱਗ ਕੇ ਨਵੇਂ ਸ਼ਬਦ ਬਣਾਉਂਦੇ ਹਨ। ਆਓ ਹੁਣ ਅਗੇਤਰ ਸ਼ਬਦਾਂ ਦੀ ਵਰਤੋਂ ਬਾਰੇ ਜਾਣੀਏ। ਉਪ ਛੋਟਾ, ਉਪਨਾਮ, ਉਪਬੋਲੀ, ਉਪ ਰਾਸ਼ਟਰਪਤੀ। ਅ ਬਿਨਾਂ, ਅਕਹਿ, ਅਨਾਥ, ਅਭੁੱਲ। ਅਣ ਨਾਂਹਵਾਚਕ, ਅਣਵਿਆਹਿਆ, ਅਣਸੁਣੀ, ਅਣਜਾਣ। ਸ ਸਹਿਤ, ਸਜੀਵ, ਸਫਲ, ਸਲੂਣਾ। ਸੁ ਚੰਗਾ, ਸੁਸ਼ੀਲ, ਸੁਘੜ, ਸੁਭਾਗਾ। ਸਹਿ ਨਾਲ, ਸਹਿਮਤ, ਸਹਿਪਾਠੀ, ਸਹਿਯੋਗ। ਸਵੈ ਆਪਣਾ, ਸਵੈ ਜੀਵਨੀ, ਸਵੈ ਚਾਲਕ, ਸਵੈ ਭਰੋਸਾ। ਹਮ ਬਰਾਬਰ, ਹਮ ਸ਼ਕਲ, ਹਮਸਾਇਆ, ਹਮਦਰਦ। ਕੁ ਭੈੜਾ, ਕੁਸੰਗ, ਕੁਬੋਲ, ਕੁਵੇਲਾ। ਕਮ ਘਾਟ, ਕਮ ਅਕਲ, ਕਮਜ਼ੋਰ, ਕਮਜ਼ਾਤ। ਖੁਸ਼ ਚੰਗਾ, ਖੁਸ਼ਹਾਲ, ਖੁਸ਼ਗਵਾਰ, ਖੁਸ਼ ਨਸੀਬ। ਗੈਰ ਬੇਗਾਨਾ, ਗੈਰ ਰਸਮੀ, ਗੈਰ ਹਾਜ਼ਰ, ਗੈਰ ਕੌਮ। ਚੁ ਚਾਰ, ਚੁਫੇਰਾ, ਚੁਆਨੀ, ਚੁਗਿਰਦ। ਛੇ ਛੇ, ਛਿਮਾਹੀ, 86, ਛੇਹਰਟਾ। ਦੁ ਦੋ, ਦੁਨਾਲੀ, ਦੁਆਬਾ, ਦੁਵੱਲਾ। ਦੁਰ ਬੁਰਾ, ਦੁਰਗੰਧ, ਦੁਰਗਤ, ਦੁਰਦਸ਼ਾ। ਨਿਰ ਬਿਨਾਂ, ਨਿਰਦੋਸ਼, ਨਿਰਗੁਰ, ਨਿਰਵੈਰ। ਪੜ ਇੱਕ ਦਰਜਾ ਪਿੱਛੇ, ਪੜਦਾਦਾ, ਪੜਪੋਤਾ, ਪੜਨਾਨਾ। ਬਦ ਬੁਰਾ, ਬਦਸਲੂਕ, ਬਦਸ਼ਕਲ, ਬਦਨਾਮ। ਬੇ ਬਿਨਾਂ, ਬੇਅੰਤ, ਬੇਗੁਨਾਹ, ਬੇਸਮਝ। ਮਹਾ ਵੱਡਾ, ਮਹਾਯੁੱਧ, ਮਹਾਸਾਗਰ, ਮਹਾਦੇਵ। ਲਾ ਬਿਨਾਂ, ਲਾਪਰਵਾਹ, ਲਾਵਾਰਸ, ਲਾਸਾਨੀ। ਵੇ ਬਿਨਾਂ, ਵਿਕਾਰ, ਵਿਅਰਥ, ਵਿਯੋਗ। ਪਿਛੇਤਰ। ਪਿਛੇਤਰ ਦਾ ਸ਼ਾਬਦਿਕ ਅਰਥ ਹੈ ਪਿੱਛੇ ਕਰਨਾ। ਉਹ ਸ਼ਬਦ ਜੋ ਮੂਲ ਸ਼ਬਦਾਂ ਦੇ ਪਿੱਛੇ ਲੱਗ ਕੇ ਨਵੇਂ ਸ਼ਬਦਾਂ ਦੀ ਰਚਨਾ ਕਰਦੇ ਹਨ, ਉਹ ਪਿਛੇਤਰ ਅਖਵਾਉਂਦੇ ਹਨ। ਇਹ ਵੀ ਕੇਵਲ ਸਾਰਥਕ ਸ਼ਬਦਾਂ ਦੇ ਨਾਲ ਹੀ ਲੱਗਦੇ ਹਨ। ਆਓ ਹੁਣ ਪਿਛੇਤਰ ਸੰਬੰਧਾਂ ਦੀ ਵਰਤੋਂ ਬਾਰੇ ਜਾਣੀਏ। ਊ ਕਮਾਊ, ਗਵਾਊ, ਬਣਾਊ। ਊਂਗੜਾ, ਬਲੂੰਗੜਾ, ਬਚੂੰਗੜਾ, ਸਤੂੰਗੜਾ। ਆਰ ਸੁਨਿਆਰ, ਲੁਹਾਰ, ਦਾਤਾਰ। ਆਈ ਸਚਿਆਈ, ਬੁਰਿਆਈ, ਵਡਿਆਈ। ਆਣੀ ਖਤਰਾਣੀ, ਜੇਠਾਣੀ, ਪੰਡਤਾਣੀ। ਆਰੀ ਘੁਮਿਆਰੀ, ਸੁਨਿਆਰੀ, ਭਿਖਾਰੀ।
ਆਲੂ, ਝਗੜਾਲੂ, ਕਿਰਪਾਲੂ, ਸ਼ਰਧਾਲੂ। ਆੜੀ, ਅਨਾੜੀ, ਅਗਾੜੀ, ਪਛਾੜੀ। ਈਅੜ, ਅੜੀਅਲ, ਸੜੀਅਲ, ਮਰੀਅਲ। ਈਨ, ਮਲੀਨ, ਨਮਕੀਨ, ਰੰਗੀਨ। ਈਲਾ, ਸ਼ਰਮੀਲਾ, ਭੜਕੀਲਾ, ਜੋਸ਼ੀਲਾ। ਸਤਾਨ, ਹਿੰਦੁਸਤਾਨ, ਪਾਕਿਸਤਾਨ, ਅਫਗਾਨਿਸਤਾਨ। ਸ਼ਾਲਾ, ਪਾਠਸ਼ਾਲਾ, ਗਊਸ਼ਾਲਾ, ਧਰਮਸ਼ਾਲਾ। ਸਾਰ, ਹੰਢਣਸਾਰ, ਸ਼ਰਮਸਾਰ, ਮਿਲਨਸਾਰ। ਹਾਰ, ਹੋਣਹਾਰ, ਕਰਨਹਾਰ, ਸਿਰਜਣਹਾਰ। ਹੀਣ, ਚਰਿੱਤਰਹੀਣ, ਉਤਸ਼ਾਹਹੀਣ, ਕਰਮਹੀਣ। ਕਾਰੀ, ਆਗਿਆਕਾਰੀ, ਫੁਲਕਾਰੀ, ਗੁਣਕਾਰੀ। ਖਾਨਾ, ਮੁਰਗੀਖਾਨਾ, ਡਾਕਖਾਨਾ, ਦਵਾਖਾਨਾ। ਖੌਰ, ਗੋਤਾਖੋਰ, ਚੁਗਲਖੋਰ, ਵੱਢੀਖੋਰ। ਗਾਰ, ਗੁਨਾਹਗਾਰ, ਮਦਦਗਾਰ, ਪਰਵਰਦਗਾਰ। ਦਾਨ, ਫੁੱਲਦਾਨ, ਪਾਨਦਾਨ, ਕਦਰਦਾਨ। ਦਾਨੀ, ਮੱਛਰਦਾਨੀ, ਲੂਣਦਾਨੀ, ਚਾਹਦਾਨੀ। ਨਾਇਕ, ਲਾਭਦਾਇਕ, ਆਰਾਮਦਾਇਕ, ਫਲਦਾਇਕ। ਨਾਕ, ਸ਼ਰਮਨਾਕ, ਖਤਰਨਾਕ, ਦਰਦਨਾਕ। ਪਾਲ, ਗਊਪਾਲ, ਰਾਜਪਾਲ, ਧਰਮਪਾਲ। ਬਾਜ਼, ਕਬੂਤਰਬਾਜ਼, ਜੂਏਬਾਜ਼, ਧੋਖੇਬਾਜ਼। ਵਾਲ, ਸਾਂਝੀਵਾਲ, ਕੌਤਵਾਲ, ਭਾਈਵਾਲ। ਆਓ ਦੁਹਰਾਈਏ। ਅਗੇਤਰ ਰਚਿਤ ਸ਼ਬਦ ਹੁੰਦੇ ਹਨ। ਅਗੇਤਰ ਸ਼ਬਦ ਚਿੰਨ੍ਹ ਮਾਤਰ ਹੁੰਦੇ ਹਨ। ਅਗੇਤਰ ਸ਼ਬਦ ਮੂਲ ਸ਼ਬਦਾਂ ਦੇ ਅੱਗੇ ਲੱਗਦੇ ਹਨ। ਅਗੇਤਰ ਦੀ ਵਰਤੋਂ ਨਾਲ ਅਨੇਕਾਂ ਨਵੇਂ ਸ਼ਬਦ ਬਣਦੇ ਹਨ। ਪਿਛੇਤਰ ਮੂਲ ਸ਼ਬਦਾਂ ਦੇ ਪਿੱਛੇ ਲੱਗਦੇ ਹਨ। ਪਿਛੇਤਰ ਸ਼ਬਦਾਂ ਦੀ ਸਹਾਇਤਾ ਨਾਲ ਵੀ ਅਨੇਕਾਂ ਨਵੇਂ ਸ਼ਬਦ ਬਣਦੇ ਹਨ। ਬੱਚਿਆਂ ਨੂੰ ਅਗੇਤਰ, ਪਿਛੇਤਰ ਸ਼ਬਦਾਂ ਦਾ ਗਿਆਨ ਹੋਣਾ ਚਾਹੀਦਾ ਹੈ।